ਕੋਈ ਗੱਲ ਨਹੀਂ ਹੈ, ਤੁਹਾਡਾ ਸਤਿਕਾਰ ਹਮੇਸ਼ਾ ਹੈ ਔਰ ਇੱਦਾਂ ਹੈ, ਲੋਕਤੰਤਰ ਹੈ, ਉਹਦੇ ਵਿੱਚ ਸਾਰਿਆਂ ਨੂੰ ਸਾਰਾ ਕੁਝ ਕਰਨ ਦੀ ਪਰਮਿਸ਼ਨ ਹੈ।
ਸਾਰਿਆਂ ਦੇ ਰਿਸ਼ਤੇ ਪੁਰਾਣੇ ਹੀ ਤੁਹਾਡੇ।
ਅਸੀਂ ਕਦੇ ਮਨਾ ਵੀ ਨਹੀਂ ਕਰਦੇ। ਮੀਂਹ ਦਾ ਕਿਹਨੂੰ ਪਤਾ ਸੀ?
ਸਾਰੇ ਸਾਥੀਆਂ ਨੂੰ ਬੇਨਤੀ ਆ ਬਾਈ, ਨਾਰੇ ਲਾਉਣੇ ਆ, ਆਪਾਂ ਉੱਚੀ ਲਾਓ ਤਾਂ ਕਿ ਜਿਹੜੇ ਅੰਦਰ ਦਫ਼ਤਰਾਂ 'ਚ ਬੈਠੇ ਨੇ, ਆਪਾਂ ਨੂੰ ਕੁੱਟਣ ਮਾਰਨ ਵਾਸਤੇ ਇਹ ਤਿਆਰ ਹੀ ਰਹਿੰਦੇ ਨੇ। ਸੈਂਟਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੋਦੀ ਮੋਦੀ ਚੱਕ ਦਿਆਂਗੇ, ਮੋਦੀ ਮੋਦੀ ਚੱਕ ਦਿਆਂਗੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸੋ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ। ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ।
ਧੰਨਵਾਦ ਜੀ, ਧੰਨਵਾਦ। ਸਾਡੇ ਕਿਸਾਨਾਂ ਦੇ ਬਰਾਬਰ ਤੋਂ ਸਾਡੇ ਭਰਾ ਪਹੁੰਚੇ ਨੇ, ਸਾਡੇ ਕਿਸਾਨ ਕਿਸਾਨ ਸਿੰਘ ਜੀ ਧਰੇਕ ਫਲਟਾ ਤੋਂ ਤੁਹਾਡੇ ਵਿਚਾਰ ਸਾਂਝੇ ਕਰਨਗੇ। ਧੰਨਵਾਦ। ਸਾਥੀਓ, ਸਭਾ ਦੇ ਦਿਨ ਚੱਲੀ ਜਾਂਦੇ ਨੇ, ਸੋ ਆਪਾਂ ਯਾਦ ਕਰੀਏ
ਚਾਹ ਪੀਣਾ ਪਹਿਲਾਂ।
ਸੰਤ ਰਾਮ ਉਦਾਸੀ ਜੀ ਦੇ ਲਿਖੇ ਹੋਏ ਬੋਲ ਕਿ ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਧਾਰ ਬਣ ਕੇ, ਜਿਨ੍ਹਾਂ ਚੋਰਾਂ ਨੇ ਦਿੱਤਾ ਨਾ ਸੌਣ ਤੈਨੂੰ,
ਉਹ ਅੱਗੇ ਦੇ ਦਿਓ ਜੀ।
ਰੰਗ ਦੇਵਾਂਗੇ ਖੰਡੇ ਦੀ ਧਾਰ ਬਣ ਕੇ। ਸੋ ਸਾਥੀਓ, ਆਪਾਂ ਇਸ ਮਸਲੇ ਵਿੱਚ ਇਕੱਠੇ ਹੋਏ ਆ ਕਿ ਜਿਹੜੇ ਕਾਲੇ ਕਾਨੂੰਨ ਆਪਾਂ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਆਪਾਂ ਰੱਦ ਕਰਵਾ ਕੇ ਆਏ ਸੀ, ਸੋ ਉਹ ਕੇਂਦਰ ਸਰਕਾਰ ਵੱਲੋਂ ਉਹ ਨਵੀਂ ਖੇਤੀ ਡਰਾਫਟ ਨੀਤੀ ਆ ਗਈ ਆ ਸਿੱਧੇ ਤਰੀਕੇ ਨਾਲ। ਤੇ ਉਦੋਂ ਕਿਸਾਨ ਜਥੇਬੰਦੀਆਂ ਨੇ ਜਿਹੜਾ ਜ਼ੋਰ ਲਾਇਆ ਸੀ, ਜਿਹਦੇ 'ਚ ਕਿ ਉਹ ਕਾਮਯਾਬ ਵੀ ਹੋ ਗਏ ਸੀ ਕਿ ਜਿਹੜਾ ਇਹ ਖੇਤੀ ਮਾਡਲ ਆ, ਇਹ ਸਟੇਟ ਦਾ ਸਬਜੈਕਟ ਆ, ਇਹਦੇ ਵਿੱਚ ਸੈਂਟਰ ਸਰਕਾਰ ਆਪਦੀ ਦਖਲਅੰਦਾਜ਼ੀ ਨਹੀਂ ਦੇ ਸਕਦੀ। ਪਰ ਉਸ ਤੋਂ ਬਾਅਦ ਅੱਜ ਸੈਂਟਰ ਸਰਕਾਰ ਨੇ ਸਟੇਟ ਗਵਰਨਮੈਂਟ ਨੂੰ ਵਿੱਚ ਪਾਰਟੀ ਵਜੋਂ ਵਿੱਚ ਪਾ ਲਿਆ ਤੇ ਉਹਨਾਂ ਨੂੰ ਕਿਹਾ ਗਿਆ ਕਿ ਇਹ ਜਿਹੜੇ ਬਿੱਲ ਨੇ, ਇਹ ਤੁਸੀਂ ਲਾਗੂ ਕਰੋ, ਇਹਦਾ ਖਰੜਾ ਸਾਨੂੰ ਭੇਜੋ ਤੇ ਅਸੀਂ ਇਹਦਾ ਬਿੱਲ ਬਣਾ ਕੇ ਲਾਗੂ ਕਰ ਦਿਆਂਗੇ, ਇਹ ਲਾਗੂ ਸਾਡੇ ਮੁਤਾਬਕ ਹੀ ਹੋਣਗੇ। ਸੋ ਆਪਾਂ ਇਸ ਇੱਥੇ ਇਕੱਠੇ ਐਸੇ ਕਰਕੇ ਹੋਏ ਆ ਕਿ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਹ ਜਿਹੜੀ ਖੇਤੀ ਡਰਾਫਟ ਨੀਤੀ ਆਈ ਆ, ਸਾਨੂੰ ਇਹ ਮਨਜ਼ੂਰ ਨਹੀਂ ਹੈਗੀ, ਇਹਨੂੰ ਰੱਦ ਕੀਤਾ ਜਾਵੇ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਤੇ ਬਾਕੀ ਜਿਹੜੇ ਸਾਡੇ ਸਾਥੀ ਆਪਣੇ ਬੈਠੇ ਨੇਗੇ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ, ਅਸੀਂ ਉਹਨਾਂ ਦਾ ਵੀ ਇਸ ਚੀਜ਼ ਦਾ ਸਮਰਥਨ ਕਰਦੇ ਹਾਂ ਕਿ ਜਿਹੜਾ ਉਹਨਾਂ ਤੇ ਜ਼ਬਰ ਹੋ ਰਿਹਾ, ਦਮਨ ਹੋ ਰਿਹਾ, ਅਸੀਂ ਉਸ ਦਾ ਵਿਰੋਧ ਕਰਦੇ ਹਾਂ। ਤੁਸੀਂ ਉਹਨਾਂ ਤੇ ਬੁਛਾੜਾਂ ਚਲਾਈਆਂ, ਆਂਸੂ ਗੈਸ ਦੇ ਗੋਲੇ ਸਿੱਟੇ, ਤਾਂ ਅਸੀਂ ਇੱਥੇ ਉਹਨਾਂ ਦੇ ਪੱਖ ਦੇ ਵਿੱਚ ਅਸੀਂ ਸਾਨੂੰ ਜੇ ਲੋੜ ਪਈ ਤਾਂ ਅਸੀਂ ਪੰਜਾਬ ਵੀ ਬੰਦ ਕਰ ਦਿਆਂਗੇ। ਸੋ
ਕਰਨਾ ਤਾਂ ਕੀ ਕਿ ਉਸਦਾ ਇੱਕ ਬੋਲ ਵੀ ਨਹੀਂ ਨਿਕਲਦਾ ਕਿ ਮੇਰੇ ਦੇਸ਼ ਦਾ ਜੇਕਰ ਅੰਨਦਾਤਾ ਇਹਨਾਂ ਹਾਲਾਤਾਂ ਦੇ ਵਿੱਚ, ਜਿਵੇਂ ਅੱਜ ਵਰਦੇ ਮੀਂਹ ਦੇ ਵਿੱਚ ਆਪਾਂ ਬੈਠ ਸਾਡੀ ਕਿਸਾਨੀ, ਸਾਡੀ ਕਿਰਤ ਨਹੀਂ ਬਚਦੀ, ਤਾਂ ਦੇਸ਼ ਦਾ ਸਿਸਟਮ ਵੀ ਨਹੀਂ ਚੱਲ ਸਕਦਾ। ਸੋ ਸਾਡੇ ਹੱਥ ਸਰਕਾਰਾਂ ਬਣਾਉਣੀਆਂ। ਸੋ ਅਸੀਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ।
ਉੱਥੇ ਲਾ ਕੇ ਆਏ ਆ, ਹੁਣ ਉੱਥੇ ਬੈਠੇ ਸਾਡੇ ਭਰਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਉਹ ਵੀ ਆਪਣੇ ਭਰਾ ਨੇ। ਆਜੋ ਮੇਰਾ ਵੀਰ, ਇੱਧਰ ਨੂੰ ਆਜੋ। ਮੈਂ ਧੰਨਵਾਦ ਕਰਦਾ ਸਾਰੇ ਮੇਰੇ ਵੀਰਾਂ ਦਾ, ਸਾਡੇ ਲੋਕ ਹਿੱਤ ਮਿਸ਼ਨ ਤੋਂ, ਕਿਸਾਨ ਯੂਨੀਅਨ ਤੋਂ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ। ਮੈਂ ਹੁਣ ਬੇਨਤੀ ਕਰਦਾ ਸਾਡੇ ਕਿਸਾਨ ਯੂਨੀਅਨ ਤੋਂ ਸਰਦਾਰ ਗੁਰਮੀਤ ਸਿੰਘ ਜੀ ਖੁੰਨੀ ਮਾਜਰਾ, ਕਿਸਾਨ ਯੂਨੀਅਨ ਲੱਖੋਵਾਲ, ਉਹ ਆ ਕੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਗੁਰਮੀਤ ਸਿੰਘ ਜੀ ਖੁੰਨੀ ਮਾਜਰਾ। ਆਪਣੇ ਚ ਜਾ ਸਕਦਾ ਬੰਦਾ, ਜੇ ਬੰਦਾ ਆ ਸਾਡਾ ਬਜ਼ੁਰਗ ਚਾਹੇ ਢਿੱਲਾ ਮੱਠਾ, ਉਹ ਅੰਦਰ ਲਿਆਉਣੇ ਤੋਂ ਦਸ ਬੰਦੇ ਗਏ ਲਾ ਜੇ ਹੱਥ ਵੀ ਹੈ। ਸਾਡੇ ਬਜ਼ੁਰਗ ਅਸੀਂ ਲਿਆ ਕੇ ਅੰਦਰ ਬਿਠਾ ਦੇਣਾ, ਸਹਾਰਾ ਦਇਆ ਪਨ ਫਰਜ਼ ਵੀ ਹੈ, ਇਹ ਸਿਖਾਇਆ ਸਾਨੂੰ ਸਾਡੇ ਪੁਰਖਿਆਂ ਨੇ। ਬਾਕੀ ਇਹ ਸਾਡੇ ਮੁਲਾਜ਼ਮ ਭਰਾ ਖੜੇ ਆ, ਇਹਨਾਂ ਨੂੰ ਤਾਂ ਪੁਰਖੇ ਨੇ ਕਿਹਾ, ਸਾਰਾ ਦੀ ਮਰਜ਼ੀ ਹੈ, ਵੈਸੇ ਤਾਂ ਭਰਾ ਹੈ।
ਕਰ ਰਹੇ ਸਾਨੂੰ ਵੇਖਣੇ ਨੂੰ। ਆਹ ਪ੍ਰਸ਼ਾਸਨ ਨੇ ਮਜਬੂਰ ਕਰਿਆ ਵੀ ਆਪਾਂ ਧੱਕੇਸ਼ਾਹੀ ਕਰੀ ਹੈ, ਅੰਦਰ ਆਏ ਹੈ। ਜੇ ਪ੍ਰਸ਼ਾਸਨ ਸਾਡੇ ਨਾਲ ਸਹਿਮਤ ਰਹਿੰਦਾ, ਸਾਡਾ ਮੰਗ ਪੱਤਰ ਉੱਥੀ ਆ ਕੇ ਲੈ ਜਾਂਦਾ, ਅਸੀਂ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ। ਇਹ ਸਾਰੀਆਂ ਪ੍ਰਸ਼ਾਸਨ ਦੀਆਂ ਅਣਗਹਿਲੀਆਂ, ਜਾਂ ਤਾਂ ਸਾਡਾ ਸੁਨੇਹਾ ਹੀ ਨਹੀਂ ਸਹੀ ਲਾ ਰਹੇ, ਆਪਣੀ ਮਰਜ਼ੀ ਕਰ ਰਹੇ ਆ, ਪ੍ਰਸ਼ਾਸਨ ਅਣਗਹਿਲੀ ਵਰਤ ਰਿਹਾ। ਹੁਣ ਸ਼ਾਂਤੀ ਨਾਲ ਬੈਠ ਜਾਓ। ਪਤਾ ਕਿਆ ਗੱਲ, ਉਰੇ ਆਪਾਂ ਖੜੇ ਆ, ਆਪਾਂ ਮੀਂਹ ਤੇ ਬਚ ਗਏ, ਇੰਨਾ ਹੀ ਬਹੁਤ ਹੈ। ਲੋ ਜੀ।
ਬਹੁਤ ਵਧੀਆ, ਗੱਜਦੇ ਰਹੋ ਵੀ ਗੱਜਦੇ ਰਹੋ। ਬਾਬਾ ਨਾਨਕ ਥਾਰੀ ਗੱਲ ਹੈ, ਗੱਜਦੇ ਰਹੋ। ਐਦਾਂ ਗੱਜਣ ਨਾਲ ਕੁਛ ਨਾ ਕੁਛ ਬਣਨਾ। ਜੇ ਕਹੇ ਮੀਂਹ ਤੇ ਵੱਜ ਗਿਆ ਟਰੈਕਟਰ ਗੱਡੀਆਂ 'ਤੇ ਬੈਠ ਕੇ, ਫਿਰ ਕੋਈ ਨਹੀਂ ਬਣਨਾ। ਫਿਰ ਦੂਏ ਦੂਏ ਦੀ ਛੱਤ ਖੋਹਣੀ ਪੈਣੀ ਹੈ। ਮੈਂ ਤਾਂ ਇੱਕ ਕਹਿ ਸਕਦੇ ਬਾਬੇ ਨਾਨਕ ਨੇ ਸਾਨੂੰ ਲੋਕਾਂ ਨੂੰ ਦੇਣਾ ਹੀ ਸਿਖਾਇਆ ਵੀ ਸਹੀ। ਬਾਬੇ ਨਾਨਕ ਨੇ ਸੱਤਰ ਪਰਸੈਂਟ ਤੁਸੀਂ ਲੋਕ ਲੋਕਾਂ ਨੂੰ ਖਿਲਾਉਣਾ ਰਹੇ ਹੋ, ਜਿਹੜੇ ਅੱਜ ਸਾਡੀ ਭੁੱਖ ਹੜਤਾਲ ਤੇ ਬੈਠ ਰਹੇ ਹੋ। ਅਸੀਂ ਗਰੀਬ ਗੁਰਬਿਆਂ ਦੀਆਂ ਛੱਤਾਂ ਬਣਾਉਣ ਵਾਲੇ ਹਾਂ। ਗਰੀਬ ਦੀ ਕਿਸੇ ਛੱਤ ਨਹੀਂ ਕੋਈ ਆਪਣੀ ਹੈ। ਧੰਨਵਾਦ ਜੀ। ਕੋਈ ਕੰਮਾਂ ਕਾਰਾਂ 'ਚ ਬਿਜ਼ੀ ਵੀ ਹੋ ਸਕਦੇ ਆ। ਬਾਈ, ਮੰਗ ਪੱਤਰ ਦੇ ਪ੍ਰਧਾਨ ਸਾਡੇ, ਅਸੀਂ ਪਿੱਛੇ ਹੋਏ ਨੇ। ਕਰੋ ਜੀ, ਕਰੋ, ਕਰੋ, ਅੱਗੇ ਕਰੋ। ਹਾਂ ਹਾਂ, ਜਗ੍ਹਾ ਕਰਕੇ ਬੈਠੇ ਆ, ਜਗ੍ਹਾ ਮਾਰੀ ਬਣਾਈ ਹੋਇਆ। ਹਾਂਜੀ, ਬਸ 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 ਬਸ, ਮੇਰਾ ਵੀਰ ਸਾਡਾ ਅਸੀਂ ਅਸੀਂ ਹੁਣ ਗਰੀਬ ਮਜ਼ਦੂਰ ਦੀ ਮਦਦ ਕਰਨੀ, ਸਾਡੀ ਧੀ ਭੈਣ ਨੂੰ ਰੱਖਿਆ ਕਰਨੀ। ਸਾਡੀ ਭੈਣ ਹੈ ਇੱਥੇ, ਸਾਡਾ ਫਰਜ਼ ਬਣਦਾ। ਕੋਈ ਕਮੈਂਟ ਨਹੀਂ, ਕੋਈ ਮਜਬੂਰੀ ਹੋ ਗਈ ਅੰਦਰ ਕੰਮਾਂ ਕਾਰਾਂ ਚ ਬਿਜ਼ੀ ਹੋਣੇ, ਉੱਥੇ ਤੱਕ ਵੀ ਔਖਾ ਹੋ ਜਾਂਦਾ। ਆਏ, ਧੰਨਵਾਦ ਜੀ ਸਾਡੇ ਭਰਾਵਾਂ ਦਾ।
ਬਾਈ ਇੱਕ ਕੁੜੀ ਲਾ ਦੇ ਫੋਟੋ ਸਾਰਿਆਂ ਦੇ ਪਿੱਛੇ ਤੇ ਜੀ।
ਕਰੋ ਜੀ ਗੱਲ।
ਮੈਡਮ, ਬੇਨਤੀ ਹੈ ਜੀ ਇੱਕ ਜੀ। ਮੈਡਮ, ਬੇਨਤੀ ਹੈ ਜੀ, ਅਸੀਂ ਕਿਸਾਨ ਆ, ਦੇਖੋ ਕਾਹਦੇ ਵਾਸਤੇ ਅੱਜ ਖੇਤ ਖੇਤ ਮੀਂਹ ਦੇ ਵਾਰ ਬੈਠੇ ਆ। ਅੱਜ ਕਿਸਾਨ ਮਜ਼ਦੂਰ ਵਾਸਤੇ ਬੈਠੇ ਹਾਂ, ਹਰ ਵਰਗ ਵਾਸਤੇ ਬੈਠੇ ਹਾਂ। ਦੇਖੋ, ਜੇ ਕਿਸਾਨ ਹੈ ਤਾਂ ਅਫਸਰਸ਼ਾਹੀ ਹੈ, ਤਾਂ ਐਮਐਲਏ ਜਿਹੜੇ ਰਾਜ ਕਰਨਾ ਤਾਂ ਹੀ ਸਾਡੇ ਤੇ ਕਰਨਗੇ, ਤਾਂ ਹੀ ਸਾਡੇ ਤੇ ਕਰਨਗੇ। ਪਰ ਤੁਸੀਂ ਦੇਖੋ, ਅਸੀਂ ਉੱਥੋਂ ਮੈਸੇਜ ਲਾਇਆ ਸਾਡਾ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਸਾਡਾ ਵੀ ਸਤਿਕਾਰ ਕਰਿਆ ਕਰੋ। ਅਸੀਂ ਬਾਰਿਸ਼ 'ਚ ਬੈਠੇ ਹਾਂ ਬਾਹਰ ਇੱਥੇ। ਅਸੀਂ ਅਸੀਂ ਵੀ ਦੇਖਿਆ ਨਾ, ਇਹੀ ਕਿਹਾ ਜੀ ਬਾਰਿਸ਼ ਤੋਂ ਬਚਣ ਵਾਸਤੇ ਅਸੀਂ ਇੱਥੇ ਆਏ।
ਪ੍ਰਬੰਧ ਕਰਦੇ ਕਰੋ ਕੋਈ।
ਠੀਕ ਹੈ ਜੀ, ਹਾਂ ਬਿਲਕੁਲ। ਇਸ ਟਾਈਮ ਜੀ ਤੁਸੀਂ ਆਪਣੀ ਕੁੜੀ ਆ ਜੀ ਅੰਬਾਲੇ ਤੋਂ ਜੀ, ਤੁਸੀਂ ਇਹ ਕੀ ਕਰ
ਅੰਬਾਲੇ ਤੋਂ ਅਸੀਂ ਵੀ ਅੰਬਾਲੇ ਤੇ ਦੰਦੇ ਕਿਤੇ।
ਬਿਲਕੁਲ ਕੋਈ ਗੱਲ ਨਹੀਂ ਹੈ, ਤੁਹਾਡਾ ਸਤਿਕਾਰ ਹਮੇਸ਼ਾ ਹੈ ਔਰ ਇੱਦਾਂ ਹੈ, ਲੋਕਤੰਤਰ ਹੈ, ਉਹਦੇ ਵਿੱਚ ਸਾਰਿਆਂ ਨੂੰ ਸਾਰਾ ਕੁਝ ਕਰਨ ਦੀ ਪਰਮਿਸ਼ਨ ਹੈ।
ਠੀਕ
ਅਸੀਂ ਕਦੇ ਮਨਾ ਵੀ ਨਹੀਂ ਕਰਦੇ
ਹਾਂ ਜੀ।
ਨਾ ਨਾ, ਠੀਕ ਹੈ।
ਤੁਹਾਨੂੰ। ਮੀਂਹ ਦਾ ਕਿਹਨੂੰ ਪਤਾ ਸੀ? ਔਰ ਜਦੋਂ
ਨਹੀਂ ਮੈਡਮ, ਚਲੋ ਹੁਣ
ਹਾਂ, ਪਤਾ ਨਹੀਂ।
ਆ ਵੀ ਗਿਆ, ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੇ ਕਰਕੇ
ਤਿੰਨ ਘੰਟੇ ਤੋਂ ਬਾਰਿਸ਼ ਹੋ ਰਹੀ ਹੈ,
ਬਾਰਿਸ਼ ਨੂੰ ਤਾਂ ਉਡੀਕਦੇ ਤੇ ਜੀ, ਵਧੀਆ
ਆਏ ਹਾਂ,
ਹਾਂਜੀ ਹਾਂ।
ਗੱਲ ਹੈ ਬਾਰਿਸ਼ ਹੋ ਗਈ।
ਤੁਹਾਡੇ ਕਰਕੇ ਆਏ, ਕੋਈ ਇਸ਼ੂ ਹਾਂਜੀ।
ਪਰ ਇਹ ਠੀਕ ਹੈ
ਪਰ ਸਾਡੀ ਆਵਾਜ਼ ਵੀ ਤਾਂ ਤੁਸੀਂ ਉਹ ਪਹੁੰਚਾ ਸਕਦੇ ਨਾ ਜੀ ਅੱਗੇ, ਇਹੀ ਤੁਸੀਂ ਉਹ ਸਾਧਨ ਹੈ ਸਾਡੇ ਲਈ।
ਜ਼ਰੂਰ ਪਹੁੰਚਾਵਾਂ, ਜ਼ਰੂਰ ਪਹੁੰਚਾਵਾਂਗੇ, ਉਹ ਸਾਡਾ
ਹਾਂਜੀ।
ਠੀਕ ਹੈ ਮੈਮ, ਠੀਕ।
ਕੰਮ ਹੈ।
ਠੀਕ, thank you.